ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi sabo ਟਰੈਕਟਰਾਂ ਦੀ ਮੰਡੀ ਤੇ। ਬਾਈ ਆਪਣੇ ਨਾਲ ਹੈਗਾ ਤੇ ਸੋਨਾਲੀਕਾ ਟਰੈਕਟਰ ਦਾ ਬਾਈ ਕੋਲੇ ਭੰਡਾਰ ਹੁੰਦਾ ਹੈਗਾ। ਤੇ ਬਣੇ ਰਹੋ ਬਾਈ ਜੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸਹੀ ਗਿਆ ਬਾਈ ਸੋਨਾਲੀਕਾ?
ਹਾਂ ਬਾਈ, ਜਿੰਨੀ ਗੱਲ ਕਵਾਂ ਇੱਕ ਉਨੀ ਗੱਲ ਪੂਰੀ ਉਤਰਾਂਗੇ।
ਠੀਕ ਹੈ ਜੀ। ਤੇ ਕਾਗਜ਼ ਪੱਤਰਾਂ ਦੀ?
ਇਹ ਨਹੀਂ ਹੈਗਾ ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ।
ਠੀਕ ਹੈ ਜੀ। ਤੇ ਲੋਨ ਕਿੰਨੇ ਉੱਪਰ ਉੱਪਰ ਹੋ ਜਾਂਦਾ ਮਾਡਲ?
ਲੋਨ ਬਾਈ ਆਪਣੇ ਕੋਲ ਜਿੰਨੇ ਟਰੈਕਟਰ ਬਣ ਬਸ ਸਾਰਿਆਂ ਤੇ ਹੋ ਜਾਊਗਾ ਵੈਸੇ।
ਤਕਰੀਬਨ ਸਾਰੇ ਤੇ ਹੋ ਜਾਊਗਾ।
ਹਾਂ, ਸਾਰਿਆਂ ਤੇ ਹੋ ਜਾਊਗਾ। ਬੰਦੇ ਦੀ ਆਧਾਰ ਕਾਰਡ ਨਾਲ ਟੱਚ ਸਹੀ ਹੋਵੇ, ਹਾਂ, ਡਿਫਾਲਟਰ ਨਾ ਹੋਵੇ।
ਠੀਕ ਹੈ ਬਾਈ। ਠੀਕ ਹੈ ਜੀ, ਮੰਨ ਕੇ ਚੱਲੋ। ਠੀਕ ਹੈ ਜੀ।
ਹਾਂ,
ਠੀਕ ਹੈ ਜੀ। ਲਓ ਬਾਈ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ।
ਪਹਿਲਾ ਟਰੈਕਟਰ ਬਾਈ 3630 ਹੈ ਪਲੱਸ,
ਠੀਕ ਹੈ ਜੀ। ਲਓ ਬਾਈ, 3630, 3630 ਪਲੱਸ ਵਾਲਾ, 3 ਸਪੀਡ ਚ।
ਹਾਂ, 3 ਸਪੀਡ, ਪੂਰਾ ਚੰਗਾ ਟਰੈਕਟਰ ਹੈ, ਜਮਾ ਥੱਲੇ ਤਾਹਾਂ ਤੋਂ ਪੂਰਾ ਚੰਗਾ।
ਲੈ ਵੀ ਕੋਕਾ ਪੀਸ ਜਿਹਨੂੰ ਕਹਿ ਦਈਏ।
ਹਾਂ, ਪੂਰਾ ਚੰਗਾ ਟਰੈਕਟਰ ਹੈ। ਚਾਰ ਚੁਫੇਰੇ ਦਿਖਾ ਦੇ, ਪੂਰਾ ਚੰਗਾ ਟਰੈਕਟਰ ਹੈ।
ਠੀਕ ਹੈ ਜੀ। ਲੈ ਵੀ ਪੂਰਾ ਚੰਗਾ ਟਰੈਕਟਰ ਹੈਗਾ ਤੇ ਕੰਡੀਸ਼ਨ ਦਾ ਵੀ ਕੋਕਾ ਪੀਸ ਪਿਆ ਹੈਗਾ ਨਾ। ਤੇ ਪਾਵਰ ਸਟੀਅਰਿੰਗ ਚ ਜੀ?
ਹਾਂਜੀ, ਨਾ ਸਿੰਪਲ ਪਾਵਰ ਹੈ।
ਤੇ ਹਾਂ, ਪਾਵਰ ਸਟੀਅਰਿੰਗ ਚ। ਕਿੰਨੇ ਮਾਡਲ ਹੈ ਜੀ ਇਹ?
ਇਹ ਆ ਗਿਆ ਬਾਈ 10 ਮਾਡਲ।
10 ਮਾਡਲ। ਤੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਬਾਈ ਪਏ ਨੇ ਮਗਰਲੇ ਤਾਂ 70 75 ਪੈਸੇ, ਮੂਹਰਲੇ ਪਏ ਨੇ 80 85 ਪੈਸੇ।
ਹਾਂਜੀ, ਠੀਕ ਹੈ ਜੀ। ਤੇ ਰਿਵਰਸ ਪੀਟੀਓ ਚ ਆ ਗਿਆ ਜੀ।
ਰਿਵਰਸ ਪੀਟੀਓ ਹੈ, ਡਬਲ ਡਿਸਟ੍ਰੀਬਿਊਟਰ ਹੈ, ਡਬਲ ਪੰਪ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ?
ਡਿਮਾਂਡ 4,60,000 ਰੁਪਇਆ।
ਠੀਕ ਹੈ ਜੀ। ਮਾਨਤਾਨ ਹੋ ਜੂ ਜੀ ਮੌਕੇ ਤੇ?
ਮਾਨਦਾਨ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਬਾਈ, 5000 ਰੁਪਇਆ ਛੱਡ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਸੌਦਾ ਜਿੱਥੇ ਟੁੱਟਿਆ ਉਹ ਉੱਥੇ ਹੈ।
ਤੇ ਲਓ ਜੀ ਅਗਲਾ ਟਰੈਕਟਰ ਸੋਨਾਲੀਕਾ। ਠੀਕ ਹੈ। ਠੀਕ ਹੈ ਜੀ। ਤੇ ਲਓ ਜੀ ਅਗਲੇ ਗੱਲ ਟਰੈਕਟਰ ਸੋਨਾਲੀਕਾ 750 ਦਾ। ਤੇ ਇਹ ਕਿੰਨੇ ਮਾਡਲ ਆ ਬਾਈ?
ਇਹ ਬਾਈ ਆ ਗਿਆ 8 ਮਾਡਲ।
8 ਮਾਡਲ, ਸਾਈਡ ਗੇਅਰ ਚ। ਤੇ ਰੰਗ ਪੇਂਟ ਦਾ ਜੀ?
ਹਾਂਜੀ, ਰੰਗ ਪੇਂਟ ਰਹਿਣ ਵਾਲਾ ਜੀ, ਮਾੜਾ ਮੋਟਾ ਤਾਂ ਟੱਚ ਹੁੰਦਾ ਹੀ ਹੈ।
ਠੀਕ ਹੈ ਜੀ। ਹਰਿਆਣਾ। ਠੀਕ ਹੈ ਜੀ। ਹਰਿਆਣਾ ਨੰਬਰ ਆ ਗਿਆ।
ਹਰਿਆਣਾ ਨੰਬਰ ਹੈ।
ਠੀਕ ਹੈ ਜੀ। ਤੇ ਬਾਕੀ ਤੁਸੀਂ ਕੰਡੀਸ਼ਨ ਟਰੈਕਟਰ ਦੀ ਦੇਖ ਵੀ ਸਕਦੇ ਹੋਗੇ। ਫਰੰਟ ਟਾਇਰ ਜੀ?
ਫਰੰਟ ਟਾਇਰ ਰੁਪਈਆ ਪਏ ਨੇ ਬਾਈ, ਮਗਰਲੇ ਟਾਇਰ ਪਏ ਨੇ 70 75 ਪੈਸੇ।
ਤੇ ਬੈਕ ਟਾਇਰ ਦੀ ਗੱਲ ਕਰੀਏ? ਠੀਕ ਹੈ, ਮਗਰਲੇ 70 75 ਪੈਸੇ ਪਏ ਨੇਗੇ। ਤੇ ਟਰੈਕਟਰ ਸਾਰਾ ਕੰਡੀਸ਼ਨ ਦਾ ਓਕੇ। ਤੇ ਕੀ ਡਿਮਾਂਡ ਹੈ ਬਾਈ?
ਡਿਮਾਂਡ 2,80,000 ਹੈ।
ਠੀਕ ਹੈ, 2,80,000 ਰੁਪਏ ਡਿਮਾਂਡ ਹੈਗੀ। ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਇੰਜਨ ਗੇਅਰ ਦਾ ਜੀ?
ਇੰਜਨ ਗੇਅਰ ਦਾ ਜਮਾ ਕੋਕਾ ਹੈ।
ਕੋਕਾ। ਠੀਕ ਹੈ ਜੀ। ਤੇ ਲਓ ਜੀ ਅੱਗੇ ਹੈਗਾ DI 35 ਦਾ ਸੋਨਾਲੀਕਾ। ਤੇ ਇਹ ਕਿੰਨੇ ਮਾਡਲ ਆ ਬਾਈ?
ਇਹ ਆ ਗਿਆ 7 ਮਾਡਲ ਬਾਈ।
ਇਹ ਵੀ 7 ਮਾਡਲ ਹੈਗਾ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ?
ਟਾਇਰ ਤਾਂ ਬਾਈ ਐਂ ਸਮਝੋ 30 35 ਪੈਸੇ।
ਠੀਕ ਹੈ, ਪਿਛਲੇ 30 35 ਪੈਸੇ ਨੇਗੇ ਤੇ ਫਰੰਟ ਹੈਗੇ ਨੇ ਬਾਈ ਜੀ 90।
ਹੂੰ ਹੂੰ
ਠੀਕ ਹੈ ਜੀ। ਤੇ ਰੰਗ ਪੇਂਟ ਦਾ ਇਹ ਸਾਰਾ
ਰੰਗ ਪੇਂਟ ਦਾ ਬਾਈ ਮਾੜਾ ਮੋਟਾ ਤਾਂ ਹੁੰਦਾ ਹੀ ਆ, ਊਂ ਰਹਿਣ ਵਾਲੇ ਸਾਰਾ।
ਸਾਰਾ ਰੀਜਨਲ ਆ।
ਹਾਂ, ਮਾੜਾ ਮੋਟਾ ਤਾਂ ਟੱਚ ਹੋ ਜਾਂਦਾ।
ਠੀਕ ਹੈ ਬਾਈ, ਸਾਰਾ ਰੀਜਨਲ ਆ। ਕਹਿ ਦੱਸ ਵੀਰੇ। ਬਾਕੀ ਤੁਸੀਂ ਕੰਡੀਸ਼ਨ ਦੇਖ ਵੀ ਸਕਦੇ ਹੋਗੇ, ਸਾਰਾ ਰੀਜਨਲ ਆ।
ਹੂੰ
ਤੇ ਸਪੀਕਰ ਵਗੈਰਾ ਨਾਲ ਹੀ ਆਣਗੇ?
ਹੈ ਜੀ।
ਸਪੀਕਰ ਵਗੈਰਾ ਨਾਲ ਹੀ ਆਣਗੇ।
ਹਾਂ, ਇਹ ਨਾਲ ਜਾਣਗੇ ਜੀ।
ਠੀਕ ਹੈ ਜੀ। 7 ਮਾਡਲ ਤੇ ਕੀ ਡਿਮਾਂਡ ਆ ਬਾਈ ਜੀ?
2,40,000 ਜੀ।
ਠੀਕ ਹੈ ਜੀ, 2,40,000 ਰੁਪਏ ਡਿਮਾਂਡ ਹੈਗੀ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋਏ। ਸਾਦੀ ਕਟਾਈ ਵਾਲਾ ਹੈਗਾ।
ਹਾਂਜੀ, ਸਾਦੀ ਕਟਾਈ ਵਾਲਾ।
ਤੇ ਲਓ ਜੀ ਅੱਗੇ ਹੈਗਾ DI 745 ਦਾ। ਇਹ ਕਿੰਨੇ ਮਾਡਲ ਆ ਬਾਈ?
ਹਾਂਜੀ।
2007 ਮਾਡਲ ਹੈ ਜੀ।
2007 ਮਾਡਲ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸਾਰਾ ਰੀਜਨਲ ਹੈ ਜੀ?
ਜੋ ਟਰੈਕਟਰ ਰਹਿੰਦਾ ਇੱਕ ਇੱਕ ਨੰਬਰ ਆਟਾ ਦੇ ਮਾੜੀ ਮੋਟੀ ਹੋ ਸਕਦੀ ਹੈ।
ਟੱਚਿੰਗ ਫਚਿੰਗ ਹੋ ਸਕਦੀ ਹੈ।
ਹਾਂਜੀ ਹਾਂ, ਹਰਿਆਣਾ ਨੰਬਰ ਹੈ ਜੀ,
ਠੀਕ ਹੈ ਜੀ। ਹਰਿਆਣਾ ਨੰਬਰ ਹੀ ਹੈ? ਠੀਕ ਹੈ ਜੀ। ਤੇ ਸਾਦੀ ਸਟੀਅਰਿੰਗ ਵਾਲਾ ਆ ਗਿਆ।
ਸਾਦਾ ਸਟੀਅਰਿੰਗ ਜੀ।
ਤੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਹੈਗੇ ਜੀ ਮਗਰਲੇ ਅੱਧੇ ਹੈਗੇ ਨੇ, ਮੂਹਰਲੇ 70 75 70 ਰੁਪਏ ਟਾਇਰ ਹੈਗੇ ਨੇ।
ਠੀਕ ਹੈ ਜੀ। ਤੇ ਅਗਲੇ? ਠੀਕ ਹੈ, ਮੂਹਰਲੇ 70 75 ਪੈਸੇ ਨੇਗੇ।
ਹਾਂਜੀ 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 ਹਾਂਜੀ।
745 ਦਾ ਆ ਗਿਆ ਜੀ। ਠੀਕ ਹੈ, ਕੀ ਡਿਮਾਂਡ ਕਰਦੇ ਬਾਈ ਜੀ ਇਹਦੀ?
ਟਮਾਟਰ ਜੀ ਬਈ ਲਿਖੇ ਵੀ ਪਏਗਾ ਬਾਕੀ।
ਮੌਕੇ ਤੇ ਮਾਨਤਾਨ ਹੋ।
ਹਾਂ, 20 ਦਾ ਟੱਕ ਦੇ ਦਾਂਗੇ ਯਾਰ।
ਠੀਕ ਹੈ ਜੀ, 2,45,000 ਰੁਪਏ ਡਿਮਾਂਡ ਹੈਗੀ।
ਹਾਂ ਹਾਂ,
ਠੀਕ ਹੈ ਜੀ। ਤੇ ਲਓ ਜੀ, ਅੱਗੇ ਆ ਗਿਆ Swaraj855 X, 18 ਮਾਡਲ ਹੈਗਾ, ਦੇਗੀ ਚੁੱਲ੍ਹੇ ਵਾਲਾ, 18 ਪਲੱਸ 19।
ਇਹ 18 ਵਾਲਾ ਜੀ। ਹਾਂਜੀ ਹਾਂ ਹਾਂ, ਬਾਕੀ ਤੁਸੀਂ ਦੇਖੀ ਹੁਣ ਟਾਇਰ ਨਵੇਂ ਹੈ ਜੀ।
ਠੀਕ ਹੈ ਜੀ। ਤੇ ਟਾਇਰ? ਠੀਕ ਹੈ ਜੀ, ਟਾਇਰ ਨਵੇਂ ਹੈਗੇ, ਬਾਕੀ ਕੰਡੀਸ਼ਨ ਚੈੱਕ ਵੀ ਕਰ ਸਕਦੇ।
ਹਾਂ, 90 ਪੈਸੇ ਪਏ ਨੇ।
ਠੀਕ ਹੈ, 90 95 ਪੈਸੇ ਟਾਇਰ ਪੈਣਗੇ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਰੇਟ ਤਾਂ 5,60,000 ਰੁਪਏ ਜੀ, ਦੇ ਦੇਂਗੇ 5,40,000 ਦਾ।
ਠੀਕ ਹੈ ਜੀ, 5,40,000 ਦਾ।
ਹਾਂ, ਨਵਾਂ ਰੇਟ ਹੈ ਜੀ ਜਮਾ।
ਜਮਾ ਨਵਾਂ ਟਰੈਕਟਰ ਹੈਗਾ ਤੇ ਤਕਰੀਬਨ।
ਹਾਂ, ਬਸ ਪੀਟੀਓ।
ਠੀਕ ਹੈ ਜੀ, ਰਿਵਰਸ ਸਪੀਡ ਤੇ ਆ ਗਿਆ।
ਹਾਂ ਹਾਂਜੀ ਹਾਂ, ਹਰਿਆਣਾ ਨੰਬਰ ਜੀ।
ਠੀਕ ਹੈ ਜੀ। ਤੇ ਹਰਿਆਣਾ ਨੰਬਰ ਹੈ ਜੀ। ਠੀਕ ਹੈ ਜੀ, ਐਨਓਸੀ ਵਗੈਰਾ ਕੋਡ ਮਿਲ ਜੂਗੀ?
ਮਿਲ ਜੂ ਜੀ, ਮਿਲ ਜੂ। ਬੀਮਾ ਖਰੀਦਦਾਰ ਦਾ, ਐਨਸੀ ਦਾ ਖਰਚਾ ਸਾਡਾ ਹੋਊਗਾ।
ਠੀਕ ਹੈ, ਠੀਕ ਹੈ ਜੀ। ਤੇ ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਜੀ ਆਪਣੇ ਕੋਲ?
ਹਾਂਜੀ ਹਾਂ, ਹੋ ਜੂ।
ਠੀਕ ਹੈ ਜੀ। ਤੇ ਅਗਲਾ ਟਰੈਕਟਰ ਲੈ ਵੀ ਸੋਨਾਲੀਕਾ DI 60 60 ਦਾ, ਤੇ ਇਹ ਹੈਗਾ ਚੇਂਜਰ ਵਾਲਾ ਜੀ, ਹੈ ਨਾ ਜੀ?
60 ਜੀ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ
ਵਧੀਆ ਜੀ ਵਧੀਆ। ਹੋਰ
ਇਹ ਕਿੰਨੇ ਮਾਡਲ ਆ ਜੀ?
21 ਮਾਡਲ ਹੈ ਜੀ,
ਇਹ ਵੀ 21 ਮਾਡਲ ਆ, DLX model ਚ ਆ ਗਿਆ, HDM ਵਾਲਾ, ਘੱਟ ਖਰਚੇ ਵਾਲਾ ਜਿਹਨੂੰ ਕਹਿੰਦੇ ਨੇਗੇ। ਤੇ ਟਾਇਰਾਂ ਦੀ ਗੱਲ ਕਰੀਏ, ਨਾਲ ਦੀ ਨਹੀਂ ਜੀ ਟਾਇਰ ਟੂਰ?
ਨਾਲ ਦੀ ਬਿੱਲ ਨਵਾਂ ਬਾਈ।
ਠੀਕ ਹੈ, ਨਵਾਂ ਪਿਆ ਹੈਗਾ ਜਮਾ, ਤੁਸੀਂ ਦੇਖ ਵੀ ਸਕਦੇ ਹੋਗੇ। ਪੈਰਦਾਨ ਵੀ ਖਰਾਬ ਹੋਣ ਤੋਂ ਥੱਲੇ ਉਹ ਲਾਏ ਪਿਆ ਹੈਗਾ। ਤੇ ਕੀ ਡਿਮਾਂਡ ਆਈ ਬਾਈ ਇਹਦੀ?
ਡਿਮਾਂਡ ਤਾਂ 640 ਹੈ, 6,10,000 ਦਾ ਦੇ ਦਾਂਗੇ ਜੀ।
ਠੀਕ ਹੈ ਜੀ। ਲੈ ਦੇਖੋ, ਪਹਿਲਾਂ 10,000 ਦੀ, ਫਿਰ 20,000 ਦੀ, ਹੁਣ 30,000 ਦੀ ਸੂਟ।
ਹਾਂ ਹਾਂ, ਚੱਕ ਤਾਂ ਹੁਣ ਕੰਮ ਰਾਤ ਦੀ ਬੂੰਦੀ।
ਠੀਕ ਹੈ ਜੀ। ਲੈ ਵੀ, ਠੀਕ ਹੈ ਜੀ। ਲੈ ਵੀ, ਅੱਗੇ ਹੈਗਾ ਇੰਡੋ ਫਾਰਮ 3055।
ਆਹ ਦੇਖੋ ਜੀ,
ਤੇ ਕਿੰਨੇ ਮਾਡਲ ਆ ਬਾਈ ਜੀ?
21 ਮਾਡਲ ਹੈ ਜੀ।
21 ਮਾਡਲ ਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਪੈਸੇ ਦੇਖੋ ਜੀ, ਪਏ ਨੇ 80 ਕੁ ਪੈਸੇ, 75 ਪੈਸੇ।
ਠੀਕ ਹੈ ਜੀ, 75 80 ਪੈਸੇ ਟਾਇਰ ਪਏ।
ਹਾਂ, ਚੰਗਾ ਟਰੈਕਟਰ ਹੈਗਾ,
ਚੰਗਾ ਟਰੈਕਟਰ ਹੈਗਾ, ਜਿਵੇਂ ਕਹ ਦਈਏ ਪੂਰਾ ਧੱਕ ਪਾਉਂਦਾ ਹੈਗਾ ਨਾ।
ਪੂਰੀ ਧੱਕ ਪਾਉਂਦਾ ਹੈ।
ਠੀਕ ਹੈ ਜੀ।
ਹਾਂ, ਰੇਟ 4,40,000 ਹੈ ਜੀ, ਦੇ ਦਾਂਗੇ 4,20,000 ਦਾ।
ਤੇ ਇਹਦੀ ਕੀ ਡਿਮਾਂਡ ਹੈ ਜੀ? 4,40,000। ਤੇ 4,20,000 ਮਾੜਾ ਹੁੰਦਾ ਜੀ, ਆਪਾਂ 4 ਲੱਖ 19 ਦੇ ਦਾਂਗੇ।
ਉਹ ਮਾੜਾ 19 ਦਾ ਦੇ ਦਾਂਗੇ ਜੀ। ਹਾਂਜੀ ਹਾਂ, 21 ਨਹੀਂ ਕਰਦੇ, 19 ਦਾ ਦੇ ਦਾਂਗੇ।
ਠੀਕ ਹੈ ਜੀ। ਲੈ ਵੀ 19 ਦਾ ਵੀ ਦੇ ਦਾਂਗੇ ਬਾਈ। ਠੀਕ ਹੈ ਜੀ, 21 ਨਹੀਂ ਕਰਦੇ ਹੈਗੇ, 19 21 ਨਹੀਂ ਹੁੰਦੀ ਹੈਗੀ ਜਿਵੇਂ ਆਪਾਂ ਕਹਦੇ।
ਹਾਂ ਹਾਂ ਹਾਂ, ਓਕੇ ਜੀ, ਓਕੇ।
ਤੇ ਕਾਗਜ਼ ਪੱਤਰ ਓਕੇ ਜੀ। ਠੀਕ ਹੈ ਜੀ। ਇਹ ਪੰਜਾਬ ਨੰਬਰ ਹੈ ਕਿ ਹਰਿਆਣਾ ਜੀ?
ਹਰਿਆਣਾ ਜੀ।
ਹਰਿਆਣਾ। ਲੈ ਵੀ, ਅੱਗੇ ਹੈਗਾ 98 ਮਾਡਲ ਆਈਸ਼ਰ।
ਐਸ਼ਰ।
ਠੀਕ ਹੈ ਜੀ। ਤੇ ਆਸ ਆ ਜਿਵੇਂ ਕਰੀਏ ਕੰਮ ਕਰੇ ਖਾਸ, ਡੈਕ ਲਾਉਂਦੇ ਨਹੀਂ, ਨਾਲ ਹੀ ਜਾਣਦੇ।
ਆਹ ਡੈਕ ਡੁੱਕ ਨਹੀਂ ਲਾਉਂਦੇ ਜੀ, ਮਨ ਜਾਣ ਦੇ ਨਾਲ ਹੀ ਨਾਮ ਦੇ।
ਠੀਕ ਹੈ ਜੀ। 98 ਮਾਡਲ ਹੈ ਜੀ, ਸਾਰਾ ਰੀਜਨਲ ਹੀ ਹੈ ਵੀ।
ਹਾਂ, 1.25 ਰੇਟ ਹੈ ਜੀ ਦਾ।
ਠੀਕ ਹੈ ਜੀ।
ਹਾਂ, ਟਾਇਰ ਤੁਹਾਡੇ ਸਾਹਮਣੇ, ਮਗਲੇ 40 ਪੈਸੇ, ਮੂਹਰਲੇ 60 ਪੈਸੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਕਿੱਥੇ ਕੁ ਤੱਕ ਹੋ ਜਾਊਗਾ ਜੀ ਇਹ?
ਦੇ ਦੇ 1,15,000 ਦਾ।
1,15,000 ਦਾ, ਇਹ ਜੋ ਵੀ 10,000 ਦੀ ਛੂਟ ਹੈ।
ਹਾਂ ਹਾਂਜੀ ਹਾਂ
ਬਾਕੀ ਤਕਰੀਬਨ ਸਾਰੇ ਟਰੈਕਟਰ ਹੁੰਦੇ ਨੇ ਜੀ, ਉੱਚੇ ਮਾਡਲ ਵੀ ਤੇ ਡਾਊਨ ਵੀ।
ਹਾਂ, ਆਹ ਦੇਖੋ 2003 ਮਾਡਲ,
ਲੈ ਵੀ 2 3 2003 ਮਾਡਲ, ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਹੈ ਜੀ।
ਠੀਕ ਹੈ ਜੀ।
ਹਾਂ
ਤਾਂ ਵੀ ਬਾਕੀ ਜੇ ਟਰੈਕਟਰ ਕਟਵਾਉਣਾ ਹੋਵੇ ਜੀ, ਜਿਹੜੇ ਉੱਚੇ ਮਾਡਲ ਨੇ, ਟਰੈਕਟਰ ਕੱਟ ਕੇ ਵੀ ਦੇ ਦੇਣੇ?
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ, ਵਿੱਚ ਵੀ ਕੱਟੇ ਜਾਂਦੇ ਨੇ। ਠੀਕ ਹੈ ਜੀ। ਮਹਿੰਦਰਾ ਤੇ ਟਾਇਰਾਂ ਦੀ ਗੱਲ ਕਰੀਏ ਜੀ ਇਹਦੇ?
ਟਾਇਰ ਜੀ ਮਗਰਲੇ 40 ਪੈਸੇ ਆ, ਮੂਹਰਲੇ ਪਏ 80 ਪੈਸੇ ਬਾਈ।
ਠੀਕ ਹੈ ਜੀ, ਮੂਹਰਲੇ 80 ਪੈਸੇ ਪੈ ਗਏ। ਤੇ ਕੀ ਡਿਮਾਂਡ ਹੈ ਜੀ ਇਹਦੀ?
ਡਿਮਾਂਡ ਦਾ 195 ਜੀ, ਮੌਕੇ ਦੇ 75,000 ਦਾ।
ਠੀਕ ਹੈ ਜੀ, ਮੌਕੇ ਤੇ 75,000 ਦਾ ਦੇ ਦਾਂਗੇ।
ਹਾਂਜੀ ਹਾਂ,
ਠੀਕ ਹੈ ਜੀ। ਲੈ ਵੀ ਕੰਡੀਸ਼ਨ ਚੈੱਕ ਵੀ ਕਰ ਲਓ। ਤੇ ਆਲਾ ਕਿਹੜਾ ਟਰੈਕਟਰ?
ਇਹ 99 ਮਾਡਲ ਜੀ, ਫਾਰਮ ਟਰੈਕ 45।
ਲੈ ਵੀ ਅੱਗੇ ਹੈਗਾ 99 ਮਾਡਲ 45 ਦਾ। ਬਾਕੀ ਇਹਦਾ ਤੇਲ ਵੀ ਕਹਿੰਦੇ।
ਟਾਇਰ ਤਾਂ ਉਹ ਜਿਹਦੇ ਜੀ 35 ਰੁਪਏ ਟਾਇਰ ਨੇ ਵਿਚਾਰੇ।
ਠੀਕ ਹੈ ਜੀ। ਠੀਕ ਹੈ ਜੀ, 35 ਪੈਸੇ ਟਾਇਰ ਨੇਗੇ, 99 ਮਾਡਲ ਆ ਤੇ 1.5 ਲੱਖ ਰੁਪਏ ਡਿਮਾਂਡ ਹੈ ਜੀ।
ਹਾਂ ਹਾਂਜੀ ਹਾਂ, ਦੇ ਦਾਂਗੇ 1.25 ਲੱਖ ਦਾ।
ਕਿੱਥੇ ਤੱਕ ਛੱਡ ਦੋਗੇ ਜੀ? 1.25 ਲੱਖ ਦਾ।
ਹਾਂ, 25,000 ਕਰਦਾ ਛੋਟ ਚੱਲ।
ਠੀਕ ਹੈ, 25,000 ਰੁਪਏ ਦੀ ਛੂਟ ਹੋ ਜੂਗੀ। ਠੀਕ ਹੈ ਜੀ।
ਹਾਂ,
ਤੇ ਲਓ ਵੀ ਅੱਗੇ ਹੈਗਾ ਮਹਿੰਦਰਾ ਫਾਰਮ ਟਰੈਕ 60 ਦਾ, 7 ਮਾਡਲ ਹੈਗਾ, ਸਾਦੇ ਸਟੀਅਰਿੰਗ ਚ ਹੈਗਾ ਤੇ ਡਬਲ ਕਲੱਚ ਚ ਹੈਗਾ ਜੀ ਇਹ।
ਫਾਰਮ 60 7 ਮਾਰ ਲੈ ਜੀ। ਹਾਂਜੀ,
ਠੀਕ ਹੈ ਜੀ, ਡਬਲ ਕਲੱਚ ਹੈਗਾ। ਟਾਇਰਾਂ ਦੀ ਗੱਲ ਕਰੀਏ,
ਇਹ 3 ਸਪੀਡ ਹੈ। ਰੇਟ ਹੈਗਾ 2,60,000 ਰੁਪਏ ਜੀ, ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਹੈਗਾ।
ਹਾਂਜੀ,
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਪਏ ਨੇਗੇ 80 85 ਪੈਸੇ ਨਹੀਂ।
ਆ ਹੈਗੇ ਟਾਇਰ 80 ਪੈਸੇ।
ਠੀਕ ਹੈ ਜੀ, ਗੁੱਡ ਈਅਰ ਦੇ ਟਾਇਰ ਨੇਗੇ ਤੇ ਬਾਕੀ ਕੰਡੀਸ਼ਨ ਦਾ ਓਕੇ ਹੈਗਾ।
ਹਾਂ,
ਠੀਕ ਹੈ ਬਾਈ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
94655 73110।
ਹਾਂਜੀ, ਠੀਕ ਹੈ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਨਾਂ ਹੈ ਦਰਸ਼ਨ ਸਿੰਘ ਜੀ, ਪਿੰਡ ਕਿਸਨਗੜ੍ਹ ਫਰਮਾਹੀ ਜੀ, ਤੇ ਮੋਬਾਈਲ ਨੰਬਰ ਹੈਗਾ 98760 70418 ਜੀ।
ਠੀਕ ਹੈ, ਠੀਕ ਹੈ ਜੀ। ਤੇ ਲੈ ਬਈ ਬਾਈ ਇੱਕ ਟਰੈਕਟਰ ਲੈ ਕੇ ਆਇਆ Swaraj855 ਤੇ 5 ਸਟਾਰ ਚ ਹੈਗਾ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
20 ਮਾਡਲ ਜੀ।
ਲੈ ਵੀ ਇਹ 20 ਮਾਡਲ ਹੈਗਾ, ਘਰ ਦਾ ਟਰੈਕਟਰ ਹੈ ਜੀ,
ਹਾਂਜੀ, ਲੋਨ ਕਲੀਅਰ।
ਲੋਨ ਕਲੀਅਰ ਹੈਗਾ, ਘਰ ਦਾ ਟਰੈਕਟਰ ਹੈਗਾ ਤੇ ਫਰੰਟ ਟਾਇਰ ਵੱਡੇ, PB 31 Mansa ਦਾ ਨੰਬਰ ਆ ਜੀ।
PB 31 number ਹੈ। ਹਾਂਜੀ।
ਠੀਕ ਹੈ ਬਾਈ ਜੀ। ਰਿਵਰਸ PTO ਦੇਗੀ ਚੁੱਲ੍ਹੇ ਵਾਲਾ, ਫੁੱਲ ਟੌਪ ਮਾਡਲ ਚ ਆ ਗਿਆ ਤੇ ਪੂਰਾ ਬਾਈ ਨੇ ਵੀ ਜਚਾ ਕੇ ਰੱਖਿਆ ਹੋਇਆ ਟਰੈਕਟਰ ਤੇ ਫਰੰਟ ਟਾਇਰ ਵੀ ਵੱਡੇ ਪਾਏ ਹੋਏ ਹੈਗੇ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਨਾਲ ਦੀ ਨਹੀਂ?
ਹਾਂਜੀ, ਨਾਲ ਦੇ 20 ਮਾਡਲ ਜੀ।
ਠੀਕ ਹੈ ਜੀ, ਨਾਲ ਦੀ ਟਾਇਰ ਨੇਗੇ, ਟਾਇਰ ਹੈਗੇ ਨੇ ਬਾਈ ਜੀ 80 85 ਪੈਸੇ ਤਕਰੀਬਨ। ਬਾਈ ਹਜੇ ਧੋ ਕੇ ਵੀ ਲਿਆਇਆ ਹੈਗਾ, ਬਾਈ ਕਹਿੰਦਾ ਕੋਈ ਨਾ ਏਦਾਂ ਹੀ ਪਾ ਦੇ। ਤੇ ਕੀ ਡਿਮਾਂਡ ਕਰਦੇ ਬਾਈ ਜੀ?
6,75,000।
ਠੀਕ ਹੈ ਜੀ, 6,75,000 ਰੁਪਇਆ। ਐਂਪ ਲਾਉਣਾ ਤਾਂ ਨਹੀਂ?
ਨਾ ਜੀ, ਕੁਛ ਵੀ ਨਹੀਂ ਲਾਉਣਾ, ਜੋ ਵੀ ਕੁਛ ਹੈਗਾ।
ਠੀਕ ਹੈ ਬਾਈ ਜੀ। ਤੇ ਪਤਾ ਬਾਈ ਜੀ ਕਿੰਨੇ ਘੰਟੇ ਚੱਲਿਆ ਹੋਇਆ ਜੀ?
560 ਘੰਟੇ ਚੱਲੇ ਜੀ।
600 ਘੰਟਾ ਲਾ ਕੇ ਚੱਲਿਆ ਆਪਾਂ, 600 ਘੰਟਾ ਬਾਈ ਕਹਿੰਦਾ ਚੱਲਿਆ ਤੇ ਸਾਰਾ ਓਰੀਜਨਲ ਟਰੈਕਟਰ ਹੈ, ਘਰੂ ਟਰੈਕਟਰ ਆ, ਫਸਟ ਨਾਮ ਦਾ ਬਾਈ ਜੀ।
ਹਾਂਜੀ
ਤੇ ਬਾਈ ਕਹਿੰਦਾ ਘੈਂਟ ਕੰਡੀਸ਼ਨ ਦਾ। ਠੀਕ ਹੈ ਬਾਈ ਜੀ। ਤੇ ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਵੀ ਚੈੱਕ ਕਰ ਲਿਓ। ਤੇ ਜੇ ਸਾਡੇ ਛੜਾਵੇ ਦੀ ਗੱਲ ਕਰੀਏ, ਕਿੰਨੇ ਕੁ ਤੱਕ ਛੱਡ ਦਾਂਗੇ ਬਾਈ ਜੀ?
ਬਾਈ ਯਾਰ, ਸਹੀ ਮੁੱਲ ਹੀ ਕਰਿਆ ਤੇਰੇ ਕਹਿਣ ਤੇ, ਚੱਲ ਦੇ ਦਾਂਗੇ 70 65,000 ਦਾ ਦੇ ਦਾਂਗੇ ਯਾਰ।
ਪੰਜ ਮੇਰੀ ਵੀਡੀਓ ਦੇਖ ਕੇ 10,000 ਰੁਪਏ ਛੂਟ ਆ।
ਹਾਂਜੀ ਸੋ।
ਲੈ ਵੀ ਬਾਈ ਕਹਿੰਦਾ 10,000 ਰੁਪਏ ਛੂਟ ਆ ਗਈ ਜੇ ਵੀਡੀਓ ਦੇਖ ਕੇ ਆਉਂਗੇ। ਠੀਕ ਹੈ ਬਾਈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਹਾਂ ਬਾਈ ਜੀ, ਜਸਵਿੰਦਰ ਸਿੰਘ ਨਾਂ ਜੀ।
ਹਾਂਜੀ,
ਤੇ ਨੰਬਰ ਹੈਗਾ 9417307703 ਜੀ।
ਠੀਕ ਹੈ ਬਾਈ ਜੀ। ਕਿੰਨੇ ਟਰੈਕਟਰ ਅਵੇਲੇਬਲ ਹੈ?
ਬਾਈ ਤਿੰਨ ਟਰੈਕਟਰ ਆਪਣੇ ਕੋਲੇ।
ਠੀਕ ਹੈ ਜੀ। ਤੇ ਟੌਪ ਮਾਡਲ ਨਹੀਂ ਜੀ ਤਿੰਨੇ?
ਹਾਂਜੀ, ਟੌਪ ਮਾਡਲ, ਚਾਰੇ ਟੌਪ ਮਾਡਲ ਆ ਜੀ।
ਠੀਕ ਹੈ ਜੀ। ਤੇ ਲੋਨ ਵਗੈਰਾ ਹੋ ਜਾਂਦੇ?
ਨਹੀਂ ਜੀ, ਉਹ ਹੋ ਜੂਗਾ ਜੀ, ਉਹ ਸਾਰੇ ਫ੍ਰੀ ਹੈ ਜੀ ਮੰਨ ਲਓ।
ਠੀਕ ਹੈ ਜੀ। ਤੇ ਲੋਨ ਵਗੈਰਾ ਬਾਈ ਕਹਿੰਦਾ ਆਪ ਕਰਵਾ ਸਕਦੇ ਹੋਗੇ।
ਹਾਂ, ਹੋ ਜੂਗਾ ਜੀ।
ਠੀਕ ਹੈ ਜੀ। ਤੇ ਕਿੰਨੇ ਮਾਡਲ ਟਰੈਕਟਰ ਆ ਜੀ ਪਹਿਲਾਂ?
ਆ 22 ਮਾਡਲ ਟਰੈਕਟਰ ਆ ਜੀ।
ਠੀਕ ਹੈ ਜੀ। ਇੰਡੋ ਫਾਰਮ 3055 NB ਆ।
ਹਾਂਜੀ ਹਾਂ, 4,90,000 ਡਿਮਾਂਡ ਆ ਜੀ ਆਪਣੀ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਜੀ ਇਹਦੇ 90 ਪੈਸੇ ਟਾਇਰ ਆ ਜੀ, ਨਾਲ ਦੇ ਟਾਇਰ ਆ।
ਠੀਕ ਹੈ ਜੀ। ਫਰੰਟ ਤਾਂ ਨਵੇਂ ਪਏ ਨੇਗੇ, ਪਿਛਲੇ 90 ਪੈਸੇ ਨੇਗੇ ਤੇ ਸਾਰਾ ਓਰੀਜਨਲ ਹੀ ਹੈ ਬਾਈ ਜੀ?
ਓਰੀਜਨਲ ਟਰੈਕਟਰ ਆ ਜੀ।
ਠੀਕ ਹੈ ਜੀ। ਲੋਨ ਵਗੈਰਾ ਸਾਰਾ ਕੁਝ ਕਲੀਅਰ ਹੈ।
ਹਾਂ, ਸਾਰਾ ਹੋ ਜੂਗਾ ਜੀ, ਸਾਰਾ ਪਹਿਲੇ ਨਾਂ ਜੀ ਟਰੈਕਟਰ ਇਹ।
ਠੀਕ ਹੈ ਜੀ। ਠੀਕ ਹੈ ਜੀ। ਬਠਿੰਡੇ ਦਾ ਨੰਬਰ ਹੈਗਾ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ, ਤਕਰੀਬਨ ਚੱਲਿਆ ਵੀ ਥੋੜਾ ਹੀ ਹੋਏਗਾ ਤੇ ਸਾਈਡ ਗੇਅਰ ਚ ਆ ਗਿਆ।
ਕੰਡੀਸ਼ਨ ਦਾ ਕੋਕਾ ਵੀ ਪਿਆ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ ਸੁਪਰ ਵਾਲਾ 3630 ਤੇ TXT model ਜਾ ਗਿਆ ਤੇ ਇਹ ਵੀ ਪੰਜਾਬ ਨੰਬਰ ਹੀ ਹੈਗਾ।
36, ਹਾਂਜੀ, ਸੁਪਰ, ਹਾਂਜੀ। ਹਾਂ, ਮਾਨਸਾ ਨੰਬਰ ਆ ਜੀ।
ਮਾਨਸਾ ਦਾ ਨੰਬਰ ਆ PB 31। ਸਾਰਾ ਓਰੀਜਨਲ ਹੀ ਹੈ ਬਾਈ ਜੀ?
4 ਲੱਖ, ਹਾਂਜੀ, ਓਰੀਜਨਲ ਟਰੈਕਟਰ ਆ ਜੀ।
ਠੀਕ ਹੈ, 14 ਮਾਡਲ ਹੈ ਜੀ।
ਹਾਂਜੀ, 4 ਲੱਖ ਤੇ 95,000 ਰੇਟ ਆ ਜੀ।
ਠੀਕ ਹੈ, 4,95,000 ਰੁਪਏ ਰੇਟ ਹੈਗਾ ਤੇ 16 ਦੇ ਟਾਇਰਾਂ 'ਚ ਹੈਗਾ। ਟਾਇਰ ਇਹਦੇ ਵੀ ਰੁਪਈਏ ਪੈਣੇ ਨੇ।
ਟਾਇਰ 80 ਪੈਸੇ ਟਾਇਰ ਹੋਣਗੇ ਇਹਦੇ ਨਾ।
ਠੀਕ ਹੈ ਜੀ, 80 85 ਪੈਸੇ ਟਾਇਰ ਪੈਣਗੇ। ਕੰਡੀਸ਼ਨ ਦਾ ਇਹ ਵੀ ਪੂਰਾ ਸਾਰਾ ਓਰੀਜਨਲ ਹੀ ਨੇ ਬਾਈ ਜਿੰਨੇ ਵੀ ਹੈਗੇ।
ਹਾਂ, ਓਰੀਜਨਲ ਟਰੈਕਟਰ ਆ ਜੀ, ਓਰੀਜਨਲ।
ਠੀਕ ਹੈ ਜੀ।
ਅੱਗੇ ਆ ਜੀ ਆਪਣੇ ਕੋਲ।
ਲੈ ਵੀ ਅੱਗੇ ਹੈਗਾ ਫਾਰਮ ਟਰੈਕ 60 ਦਾ ਤੇ ਸੁਪਰ ਮੈਕਸ।
ਇਹ 11 ਮਾਡਲ ਆ ਜੀ ਇਹ, 3 ਲੱਖ ਤੇ 95 ਰੇਟ ਆ ਜੀ ਇਹਦਾ।
ਠੀਕ ਹੈ ਬਾਈ। ਠੀਕ ਹੈ, 3,95,000 ਰੁਪਏ ਰੇਟ ਆ।
90 ਪੈਸੇ ਟਾਇਰ ਆ ਮਗਰਲੇ, 80 ਕੁ ਪੈਸੇ ਮੂਹਰਲੇ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ, ਅਗਲੇ 80 ਕੁ ਪੈਸੇ ਨੇ। PB 28 number ਹੈਗਾ ਤੇ 3,95,000 ਛੂਟ ਹੋ ਜੂ ਬਾਈ ਜੀ ਮੌਕੇ ਤੇ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਮੌਕੇ ਤੇ ਬਾਈ ਕਹਿੰਦਾ ਮਾਨਤਾਨ ਹੋ ਜੂਗਾ ਜੀ, ਇੱਕ ਵਾਰੀ ਕਾਲ ਕਰਕੇ ਆਉਂਗੇ। ਤੇ ਇਹ ਵੀ ਪੰਜਾਬ ਨੰਬਰ ਹੀ ਹੈ ਜੀ?
ਹਾਂਜੀ ਹਾਂਜੀ ਪੰਜਾਬ ਨੰਬਰ ਟਰੈਕਟਰ ਆ ਜੀ।
ਲੈ ਵੀ ਸਾਰੇ ਪੰਜਾਬ ਨੰਬਰ ਦੇ ਟਰੈਕਟਰ ਨੇ। ਇੱਕ ਸੇਲ ਹੋ ਗਿਆ ਬਾਈ ਦਾ ਇਹ ਟਰੈਕਟਰ ਤੇ। ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ।